ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੋਂਡ ਮਹਿਲਾ ਪੰਜਵਾਂ। ਗੁਰ ਕੇ ਚਰਨ ਕਮਲ ਨਮਸਕਾਰ। ਕਾਮ ਕ੍ਰੋਧ ਇਸ ਤਨ ਤੇ ਮਾਰ। ਗੁਰ ਕੇ ਚਰਨ ਕਮਲ ਨਮਸਕਾਰ। ਕਾਮ ਕ੍ਰੋਧ ਇਸ ਤਨ ਤੇ ਮਾਰ। ਹੋਏ ਰਹੀਐ ਸਗਲ ਕੀ ਰੀਨਾ। ਘਟ ਘਟ ਰਮਈਆ ਸਭ ਮਹਿ ਤੀਨਾ। ਇਨ ਬਿਦ ਰਮਹੁ ਗੋਪਾਲ ਗੋਬਿੰਦ। ਤਨ ਧਨ ਪ੍ਰਭ ਕਾ ਪ੍ਰਭ ਕੀ ਜਿੰਦ। ਰਹਾਉ। ਆਠ ਪਹਿਰ ਹਰ ਕੇ ਗੁਣ ਗਾਓ। ਜੀ ਪ੍ਰਾਨ ਕੋ ਇਹ ਸੁਆਉ। ਤਜ ਅਭਿਮਾਨ ਜਾਨ ਪ੍ਰਭ ਸੰਗ। ਸਾਧ ਪ੍ਰਸਾਦ ਹਰ ਸਿਉ ਮਨ ਰੰਗ। ਜਿਨ ਤੂੰ ਕੀਆ ਤਿਸ ਕੋ ਜਾਨ। ਆਗੈ ਦਰਗਾਹ ਪਾਵੈ ਮਾਨ। ਮਨ ਤਨ ਨਿਰਮਲ ਹੋਏ ਨਿਹਾਲ। ਰਸਨਾ ਨਾਮ ਜਪਤ ਗੋਪਾਲ। ਕਰ ਕਿਰਪਾ ਮੇਰੇ ਦੀਨ ਦਿਆਲਾ। ਸਾਧੂ ਕੀ ਮਨ ਮੰਗੈ ਰਵਾਲਾ।
ਓਹ ਦਇਆਲ ਦੇਹੋ ਪ੍ਰਭ ਦਾਨ, ਨਾਨਕ ਜਪ ਜੀਵੈ ਪ੍ਰਭ ਨਾਮ। ਕਰ ਕਿਰਪਾ ਮੇਰੇ ਦੀਨ ਦਿਆਲਾ, ਸਾਧੂ ਕੀ ਮਨ ਮੰਗੈ ਰਵਾਲਾ। ਓਹ ਦਇਆਲ ਦੇਹੋ ਪ੍ਰਭ ਦਾਨ, ਨਾਨਕ ਜਪ ਜੀਵੈ ਪ੍ਰਭ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋਨਾਂ ਜਹਾਨਾਂ ਦੇ ਵਾਲੀ, ਬਖਸ਼ਿਸ਼ ਦੇ ਭੰਡਾਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤਿਨਾਂ ਦੇ ਮੁਬਾਰਕ ਜਨਮ ਦਿਹਾੜੇ ਨੂੰ ਆਪ ਸਮੂਹ ਸਾਧ ਸੰਗਤ ਗੁਰੂ ਕੀ ਗੋਦ ਵਿੱਚ ਬੈਠ ਕੇ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਹੋ। ਅਪਾਰ ਕਿਰਪਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਜੀ ਸਾਡੇ ਤੇ ਤਰੁੱਠਦੇ ਨੇ, ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਨਿਵਾਜਦੇ ਨੇ। ਅੱਜ ਦਾ ਪਾਵਨ ਪਵਿੱਤਰ ਬਚਨ ਗੋਂਡ ਰਾਗ ਦੇ ਅੰਦਰ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਬਚਨ ਪਾਵਨ ਅੰਗ ਅੱਠ ਸੌ ਛਿਆਹਠ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਸਤਿਗੁਰੂ ਜੀ ਨੇ ਪ੍ਰਮਾਤਮਾ ਦਾ ਸਿਮਰਨ ਕਰਨ ਦੀ ਵਿਧੀ ਸਾਨੂੰ ਜਿਹੜਾ ਹੈ ਉਹ ਦੱਸੀ ਹੈ ਕਿ ਕਿਵੇਂ ਅਸੀਂ ਪਰਮਾਤਮਾ ਦਾ ਸਿਮਰਨ ਕਰ ਸਕਦੇ ਹਾਂ। ਇੱਕ ਤੇ ਜ਼ੁਬਾਨ ਰਾਹੀਂ, ਹੋਰ ਕਿਹੜੀਆਂ ਵਿਧੀਆਂ ਨੇ, ਕਿਹੜੇ ਤਰੀਕੇ ਨੇ ਜਿਸ ਰਾਹੀਂ ਅਸੀਂ ਪਰਮਾਤਮਾ ਦੇ ਸ਼ੁਕਰ ਵਿੱਚ, ਸ਼ੁਕਰਾਨੇ ਵਿੱਚ, ਸਿਮਰਨ ਵਿੱਚ ਜੁੜ ਸਕਦੇ ਹਾਂ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੋ ਸਿਮਰਨ ਕਰਨ ਦੀ ਵਿਧੀ ਹੈ ਉਹ ਅਸੀਂ ਸਭ ਜਾਣਦੇ ਹਾਂ ਕਿ ਜ਼ੁਬਾਨ ਰਾਹੀਂ, ਪਰ ਰੱਬੀ ਬਾਣੀ ਨੂੰ ਜਦੋਂ ਅਸੀਂ ਗੌਰ ਦੇ ਨਾਲ ਪੜ੍ਹਦੇ ਹਾਂ, ਸਮਝਦੇ ਹਾਂ, ਪਰਮਾਤਮਾ ਨੂੰ ਕੇਵਲ ਇਨਸਾਨ ਹੀ ਨਹੀਂ ਗਾ ਰਿਹਾ, ਰੱਬ ਦੀ ਬਣਾਈ ਹੋਈ ਜਿੰਨੀ ਕੁਦਰਤ ਹੈ, ਸ੍ਰਿਸ਼ਟੀ ਹੈ, ਉਹ ਰੱਬ ਦਾ ਗਾਇਨ ਕਰ ਰਹੀ ਹੈ, ਪਰਮਾਤਮਾ ਦੇ ਸਿਮਰਨ ਵਿੱਚ ਜੁੜੀ ਹੋਈ ਹੈ। ਫਿਰ ਆਪਾਂ ਇਹ ਗੱਲ ਜਿਹੜਾ ਹੈ ਇੱਥੋਂ ਤੱਕ ਸੀਮਤ ਨਹੀਂ ਰੱਖ ਸਕਦੇ ਕਿ ਪਰਮਾਤਮਾ ਦਾ ਸਿਮਰਨ ਕੇਵਲ ਜ਼ੁਬਾਨ ਰਾਹੀਂ ਹੀ ਹੋ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ। ਜਦੋਂ ਆਪਾਂ ਇਹ ਬਚਨ ਪੜ੍ਹਦੇ ਹਾਂ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਭਾਵੇਂ ਇੱਥੇ ਇਸ ਪਾਵਨ ਸ਼ਬਦ ਰਾਹੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕੋ ਗੱਲ ਦ੍ਰਿੜ ਕਰਵਾਈ ਹੈ ਕਿ ਸੰਪੂਰਨ ਸ੍ਰਿਸ਼ਟੀ ਜਿਹੜੀ ਹੈ ਉਹ ਪਰਮਾਤਮਾ ਦੇ ਸਿਮਰਨ ਵਿੱਚ ਜੁੜੀ ਹੋਈ ਹੈ। ਉਹ ਭਾਵੇਂ ਅੱਗ ਹੈ, ਭਾਵੇਂ ਪਾਣੀ ਹੈ, ਭਾਵੇਂ ਧਰਤੀ ਹੈ, ਭਾਵੇਂ ਆਕਾਸ਼ ਹੈ, ਕੋਈ ਵੀ ਸ਼ੈ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਵਿੱਚ ਜੁੜੀ ਹੋਈ ਹੈ। ਪਰ ਹੇ ਜੀਵ, ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਵਿਧੀ ਸਾਨੂੰ ਇਹ ਦੱਸੀ ਹੈ ਕਿ ਭਾਈ ਆਪਾਂ ਪਹਿਲਾਂ ਜਿਹੜਾ ਹੈ ਆਪਣੀ ਜ਼ੁਬਾਨ ਨੂੰ ਮਧਾਣੀ ਬਣਾ ਕੇ ਵਾਹਿਗੁਰੂ ਦੇ ਨਾਮ ਨੂੰ ਰਿੜਕਣਾ ਹੈ। ਉਸ ਤੋਂ ਬਾਅਦ ਫਿਰ ਜਿਹੜਾ ਹੈ ਜੋ ਵੀ ਸਾਡੇ ਸਨਮੁਖ ਹੈ, ਕੋਈ ਵੀ ਸ਼ੈ, ਜਦੋਂ ਅਸੀਂ ਘਰ ਨੂੰ ਵੇਖੀਏ, ਘਰ ਵੇਖ ਕੇ ਜਿਹੜਾ ਹੈ ਰੱਬ ਦੇ ਸਿਮਰਨ ਵਿੱਚ ਸੁਰਤ ਜੁੜ ਜਾਣੀ ਚਾਹੀਦੀ ਹੈ। ਰੱਬ ਜੀ, ਇਹ ਤੁਹਾਡੀ ਦਾਤ ਹੈ, ਤੁਸੀਂ ਦਿੱਤੀ ਹੈ, ਅਸੀਂ ਨਹੀਂ ਇਸ ਲਾਇਕ ਕਿ ਅਸੀਂ ਜਿਹੜਾ ਹੈ ਕੁਛ ਕਰ ਸਕੀਏ, ਇਹ ਤੁਹਾਡੀ ਹੀ ਕਿਰਪਾ ਹੋਈ ਹੈ। ਭਾਵ ਜਿਹੜਾ ਕੋਈ ਵੀ ਸ਼ੈ ਜਦੋਂ ਅਸੀਂ ਵੇਖਾਂਗੇ, ਭਾਵੇਂ ਘਰ ਹੋਵੇ, ਪਰਿਵਾਰ ਹੋਵੇ, ਬੱਚੇ ਹੋਣ, ਕਾਰੋਬਾਰ ਹੋਵੇ, ਇਤਿਆਦਿਕ ਕੋਈ ਵੀ ਚੀਜ਼ ਹੈ ਜਿਹੜੀ ਪਰਮਾਤਮਾ ਨੇ ਸਾਨੂੰ ਜਿਹੜਾ ਹੈ ਦਿੱਤੀ ਹੋਈ ਹੈ ਸਾਡੇ ਇਸ ਸਰੀਰ ਦੀ ਸਹੂਲਤ ਦੇ ਲਈ, ਸਤਿਗੁਰੂ ਜੀ ਕਹਿਣ ਲੱਗੇ ਉਸ ਸ਼ੈ ਨੂੰ ਵੇਖ ਕੇ ਅਸੀਂ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਸਕਦੇ ਹਾਂ। ਇਹ ਵੀ ਵਿਧੀ ਹੈ ਕਿ ਰੱਬ ਨੂੰ ਜਿਹੜਾ ਹੈ ਧਿਆਉਣਾ ਕਿਵੇਂ, ਕਿਹਨੂੰ ਵੇਖ ਕੇ ਜਿਹੜਾ ਰੱਬ ਚੇਤੇ ਆਵੇ। ਸੋ ਇਸ ਲਈ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਪਰਮਾਤਮਾ ਗੁਰੂ ਅੱਗੇ ਜਿਹੜਾ ਸਭ ਤੋਂ ਪਹਿਲਾਂ ਆਪਣੀ ਨਮਸਕਾਰ ਕਰ। ਗੁਰ ਕੇ ਚਰਨ ਕਮਲ ਨਮਸਕਾਰ। ਤੇਰਾ ਸਿਰ ਕੇਵਲ ਤਾਂ ਕੇਵਲ ਗੁਰੂ ਅਤੇ ਰੱਬ ਅੱਗੇ ਝੁਕਣਾ ਚਾਹੀਦਾ ਹੈ। ਕੁੱਲ ਕਾਇਨਾਤ ਜਿਹੜੀ ਹੈ ਉਹ ਆਪੋ ਆਪਣੀ ਵਾਹ ਲਾ ਰਹੀ ਹੈ ਕਿ ਸੰਸਾਰ ਸਾਡੇ ਕਦਮਾਂ ਵਿੱਚ ਝੁਕੇ, ਸੰਸਾਰ ਸਾਡੇ ਅੱਗੇ ਮੱਥਾ ਟੇਕੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਤੇਰਾ ਅਕੀਦਾ ਕੇਵਲ ਤਾਂ ਕੇਵਲ ਤੇਰੇ ਗੁਰੂ ਤੇ ਜਾਂ ਰੱਬ ਤੇ ਹੋਣਾ ਚਾਹੀਦਾ। ਬਾਕੀ ਕੁੱਲ ਜਹਾਨ ਵੀ ਜੇਕਰ ਅੱਗੇ ਖੜਾ ਹੋਵੇ ਝੁਕਾਉਣ ਵਾਸਤੇ, ਸਿਰ ਜ਼ਰੂਰ ਕਲਮ ਹੋ ਜਾਵੇ, ਪਰ ਅਸਲ ਦੇ ਵਿੱਚ ਇਹ ਸ਼ੀਸ਼ ਜਿਹੜਾ ਹੈ ਉਹ ਦੂਸਰੇ ਦੇ ਅੱਗੇ ਨਹੀਂ ਝੁਕਣਾ ਚਾਹੀਦਾ। ਤੇ ਇਹ ਗੁਣ ਜੇ ਵੇਖਣੇ ਨੇ ਆਪਾਂ ਜਿਨ੍ਹਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਉਹਨਾਂ ਨੂੰ ਪੁੱਛੀਏ, ਉਹ ਦੱਸਣਗੇ ਕਿ ਕਿਵੇਂ ਜਿਹੜਾ ਹੈ ਆਪਣੇ ਧਰਮ ਪ੍ਰਤੀ, ਸਿਧਾਂਤਾਂ ਪ੍ਰਤੀ, ਗੁਰੂ ਪਰਮਾਤਮਾ ਦੇ ਪ੍ਰਤੀ ਜਿਹੜਾ ਹੈ ਆਪਣੇ ਅੰਦਰ ਦ੍ਰਿੜ ਵਿਸ਼ਵਾਸ, ਅਕੀਦਾ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਉਮਰ ਭਾਵੇਂ ਛੋਟੀ ਹੈ, ਪਰ ਅਸਲ ਦੇ ਵਿੱਚ ਜੋ ਉਹਨਾਂ ਨੇ ਸੰਸਾਰ ਦੇ ਅੰਦਰ ਕਰ ਵਿਖਾਇਆ ਹੈ ਨਾ, ਉਹ ਨਾ ਤੇ ਅੱਜ ਤੱਕ ਕਿਸੇ ਨੇ ਕੀਤਾ ਤੇ ਨਾ ਹੀ ਅੱਗੇ ਕੋਈ ਕਰ ਪਾਏਗਾ। ਇਹ ਬਹੁਤ ਵੱਡੀ ਗੱਲ ਹੈ ਕਿ ਜਦੋਂ ਇੱਕ ਚੌਦਾਂ ਸਾਲ ਦਾ ਬਾਲਕ, ਸਾਡੇ ਵਾਸਤੇ ਤੇ ਉਹ ਬਾਬਾ ਹੈ, ਸਤਿਕਾਰਯੋਗ ਨੇ, ਪਰ ਸੰਸਾਰ ਵਾਸਤੇ ਜਿਹੜਾ ਹੈ ਉਮਰ ਪੱਖੋਂ ਬਹੁਤ ਛੋਟੇ ਨੇ। ਤੇ ਸੰਸਾਰ ਇਹ ਵੀ ਗੱਲ ਜਿਹੜਾ ਸੋਚੇਗਾ ਕਿ ਅਸਲ ਦੇ ਵਿੱਚ ਦਸ ਲੱਖ ਦਾ ਘੇਰਾ, ਬੱਚੇ ਤੇ ਉਹ ਘਬਰਾ ਜਾਂਦੇ ਨੇ ਤੇ ਵੈਰੀਆਂ ਦੇ ਹੱਥਾਂ ਵਿੱਚ ਕਿਸੇ ਨੇ ਨੇਜਾ ਫੜਿਆ ਹੈ, ਕਿਸੇ ਨੇ ਤਲਵਾਰ ਫੜੀ ਹੋਈ ਹੈ, ਕੋਈ ਬੰਦੂਕ ਲੈ ਕੇ ਬੈਠਾ ਹੋਇਆ ਹੈ, ਕੋਈ ਕੋਈ ਸ਼ਸਤਰ ਧਾਰਨ ਕਰਕੇ ਬੈਠਾ ਹੋਇਆ ਹੈ। ਪਰ ਕਮਾਲ ਦੀ ਗੱਲ ਇਹ ਹੈ ਕਿ ਬਾਬਾ ਅਜੀਤ ਸਿੰਘ ਜੀ ਤਿਨਾਂ ਦੀ ਸ਼ਹੀਦੀ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਜਦੋਂ ਗੁਰੂ ਸਾਹਿਬ ਜੀ ਦੇ ਸਨਮੁਖ ਆ ਕੇ ਖੜੇ ਹੁੰਦੇ ਨੇ ਨਾ, ਤੇ ਸੰਸਾਰ ਇਸ ਕਹਿ ਲੋ ਕਿ ਵਰਤਾਂਤ ਨੂੰ ਬਾਰ-ਬਾਰ ਵੀ ਵਿਚਾਰੇ ਨਾ, ਤੇ ਮਨ ਵਿੱਚ ਇੱਕੋ ਗੱਲ ਆਉਣੀ ਚਾਹੀਦੀ ਹੈ, ਗੁਰੂ ਸਾਹਿਬ ਜੀ ਨੇ ਜੋ ਆਪਣੇ ਬੱਚੇ ਦਾ ਨਾਮ ਰੱਖਿਆ ਸੀ ਨਾ ਜਨਮ ਵੇਲੇ, ਪਹਿਲੇ ਦਾ ਅਜੀਤ ਰੱਖਿਆ, ਉਹਨੂੰ ਕੋਈ ਨਹੀਂ ਜਿੱਤ ਸਕਦਾ, ਤੇ ਜਿੱਤ ਉਹਨੂੰ ਨਹੀਂ ਸਕਦਾ ਜਿਹਦਾ ਅਸਲ ਦੇ ਵਿੱਚ ਜੋ ਜੁਝਾਰੂ ਹੋਏਗਾ। ਇਹ ਨਾਮ ਵੀ ਬੜੇ ਕਮਾਲ ਦੇ ਨੇ, ਇਸ ਪ੍ਰਕਾਰ ਨਹੀਂ ਕਿ ਹਾਂ ਐਵੇਂ ਰੱਖ ਦਿੱਤੇ ਨੇ। ਇਸ ਕਰਕੇ ਜਿਹੜਾ ਹੈ ਜੁਝਾਰੂ ਹੋਏਗਾ ਬਾਬਾ ਜੁਝਾਰ ਸਿੰਘ ਜੀ, ਤੇ ਜੁਝਾਰ ਜੁਝਾਰੂ ਅਸਲ ਦੇ ਵਿੱਚ ਉਹ ਹੀ ਹੋ ਸਕਦਾ ਜਿਹਦੇ ਅੰਦਰ ਤਾਕਤ ਹੋਏਗੀ, ਜੋਰਾਵਰ, ਤੇ ਜਿਹਦੇ ਅੰਦਰ ਤਾਕਤ ਹੋਏਗੀ ਉਹ ਹੀ ਫਤਿਹ ਪ੍ਰਾਪਤ ਕਰ ਸਕਦਾ ਬਾਬਾ ਫਤਿਹ ਸਿੰਘ ਜੀ। ਸੋ ਜਦੋਂ ਆ ਕੇ ਸਨਮੁਖ ਖੜੇ ਹੋਏ, ਇਤਿਹਾਸ ਬਾਬਾ ਜੀ ਦਾ ਚੌਦਾਂ ਸਾਲ ਦਾ ਹੈ, ਅਨੰਦਪੁਰ ਸਾਹਿਬ ਵਿਖੇ ਬੇਅੰਤ ਬਰਕਤਾਂ ਜਿਹੜੀਆਂ ਵਰਤਾਈਆਂ ਨੇ, ਖੇਡਾਂ ਖੇਡਦੇ ਰਹੇ ਨੇ ਬਚਪਨ ਵਿੱਚ ਵੀ, ਸ਼ਸਤਰ ਵਿੱਦਿਆ ਵੀ ਸਿੱਖੀ, ਘੋੜਸਵਾਰੀ ਵੀ ਸਿੱਖੀ, ਧਰਮ ਦਾ ਸਿਧਾਂਤ ਜਿਹੜਾ ਹੈ ਉਹ ਦ੍ਰਿੜ ਕੀਤਾ, ਭਾਵ ਜਿਹੜਾ ਹੈ ਰੰਗੇ ਹੋਏ ਸਨ, ਤੇ ਰੰਗੀਆਂ ਰੂਹਾਂ ਹੀ ਆ ਕੇ ਇਹ ਬੇਨਤੀ ਕਰ ਸਕਦੀਆਂ ਨੇ, ਰੁਖਸਤ ਦਿਲਾਓ ਜਾਏਂਗੇ ਮਰਨੇ। ਹੇ ਗੁਰੂ ਪਿਤਾ ਜੀ, ਅਸੀਂ ਤੁਹਾਡੇ ਸਨਮੁਖ ਆਏ ਹਾਂ, ਕਿਰਪਾ ਕਰੋ ਸਾਨੂੰ ਵੀ ਜਿਹੜਾ ਹੈ ਆਗਿਆ ਬਖਸ਼ੋ। ਰੁਖਸਤ ਦਿਲਾਓ ਜਾਏਂਗੇ ਮਰਨੇ, ਭਾਈ ਕੇ ਬਿਨਾ ਜੀਣਾ ਨਹੀਂ ਆਤਾ, ਖਾਣਾ ਨਹੀਂ ਪੀਣਾ ਨਹੀਂ ਸੋਨਾ ਨਹੀਂ ਭਾਤਾ। ਕਹਿਣ ਲੱਗੇ ਪਿਤਾ ਜੀ, ਵੱਡੇ ਸਾਹਿਬਜ਼ਾਦੇ ਵੱਡੇ ਭਰਾਤਾ ਜੀ ਜੰਗੇ ਮੈਦਾਨ ਦੇ ਵਿੱਚ ਸ਼ਹੀਦ ਹੋ ਗਏ ਨੇ, ਤੇ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜਿਹੜਾ ਹੈ ਜਾ ਕੇ ਸ਼ਹਾਦਤ ਦਾ ਜਾਮ ਪੀਵਾਂ। ਇਹ ਕੌਣ ਕਹਿ ਸਕਦਾ ਹੈ? ਇਸ ਗੱਲ ਨੂੰ ਸਮਝਣਾ ਪਏਗਾ। ਆਰਬਲਾ ਇੰਨੀ ਛੋਟੀ ਤੇ ਬਚਨ ਜਿਹੜੇ ਨੇ ਉਹ ਇੰਨੇ ਵੱਡੇ, ਤੇ ਇਸੇ ਕਰਕੇ ਉਹਨਾਂ ਦਾ ਨਾਮਣਾ ਜਿਹੜਾ ਹੈ ਸੰਸਾਰ ਦੇ ਅੰਦਰ ਸਦੀਵੀ ਕਾਲ ਲਈ ਰਹੇਗਾ, ਜੋ ਉਹਨਾਂ ਨੇ ਕੀਤਾ ਹੈ। ਇਸ ਕਰਕੇ ਜਿਹੜਾ ਹੈ ਪੰਚਮ ਪਾਤਸ਼ਾਹ ਜੀ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਮਾਲਕ ਜੀ ਕਹਿੰਦੇ ਆਪਣਾ ਸਿਰ ਆਪਣੇ ਗੁਰੂ ਦੇ ਚਰਨ ਕਮਲਾਂ ਤੇ ਰੱਖ।
ਕਾਮ ਕ੍ਰੋਧ ਇਸ ਤਨ ਤੇ ਮਾਰ। ਇਸ ਸਰੀਰ ਦੇ ਵਿੱਚੋਂ ਕਾਮ ਤੇ ਕ੍ਰੋਧ ਇਤਿਆਦਿਕ ਵਿਕਾਰ ਜਿਹੜੇ ਨੇ ਨਾ, ਉਹ ਮਾਰ ਮੁਕਾ। ਇਹਨਾਂ ਦਾ ਨਾਮ ਤਾਂ ਲਿਆ ਹੈ ਕਿਉਂਕਿ ਇਹ ਜਿਹੜਾ ਹੈ ਚੰਦ ਸੈਕਿੰਡ ਜਾਂ ਚੰਦ ਮਿੰਟ ਦੇ ਜਿਹੜਾ ਹੈ ਮਹਿਮਾਨ ਹੁੰਦੇ ਨੇ। ਭਾਵ ਕਹਿਣ ਤੋਂ ਮੇਰਾ ਇਹ ਹੈ, ਕਾਮ ਵੀ ਚੰਦ ਮਿੰਟ ਲਈ ਆਉਂਦਾ ਤੇ ਕ੍ਰੋਧ ਵੀ ਜਿਹੜਾ ਹੈ ਚੰਦ ਮਿੰਟ ਲਈ ਆਉਂਦਾ। ਇਹ ਦੋਵੇਂ ਵਿਕਾਰ ਤਬਾਹੀ ਬੜੀ ਮਚਾਉਂਦੇ ਨੇ ਜ਼ਿੰਦਗੀ ਦੇ ਵਿੱਚ। ਬਾਕੀ ਵਿਕਾਰ ਤੇ ਹੌਲੀ ਹੌਲੀ ਚੱਲਦੇ ਰਹਿੰਦੇ ਨੇ ਨਾਲ ਨਾਲ, ਉਹ ਭਾਵੇਂ ਲੋਭ ਹੋਵੇ, ਭਾਵੇਂ ਮੋਹ ਹੋਵੇ ਤੇ ਭਾਵੇਂ ਹੰਕਾਰ ਹੋਵੇ, ਇਹ ਚੱਲਦੇ ਰਹਿੰਦੇ, ਕਿਤੇ ਆ ਗਏ ਕਿਤੇ ਚਲੇ ਗਏ। ਪਰ ਇਹ ਜਿਹੜਾ ਹੈ ਇੱਕ ਵਾਰ ਆਇਆ, ਇਹਨੇ ਤਬਾਹੀ ਬੜੀ ਕਰਨੀ ਹੈ। ਇਸ ਕਰਕੇ ਸਤਿਗੁਰੂ ਜੀ ਨੇ ਇਹਨਾਂ ਦੋਵਾਂ ਵਿਕਾਰਾਂ ਦਾ ਨਾਮ ਲਿਆ। ਬਾਣੀ ਵਿੱਚ ਹੋਰ ਵੀ ਬਚਨ ਨੇ ਜਿੱਥੇ ਸਤਿਗੁਰੂ ਜੀ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ, ਕਿ ਇਹ ਵਿਕਾਰ ਜਿਹੜੇ ਨੇ ਸਰੀਰ ਨੂੰ ਗਾਲਦੇ ਨੇ, ਅੰਦਰ ਤੋਂ ਖੋਖਲਾ ਕਰਦੇ ਨੇ ਇਹ ਵਿਕਾਰ ਜਿਹੜੇ। ਤੇ ਇਸੇ ਕਰਕੇ ਜਿਹੜਾ ਹੈ ਇਹਨਾਂ ਨੂੰ ਆਪਣੇ ਸਰੀਰ ਤੋਂ ਜਿਹੜਾ ਨਾ ਮਾਰ ਮੁਕਾ। ਹੋਏ ਰਹੀਐ ਸਗਲ ਕੀ ਰੀਨਾ। ਜੀਵਨ ਸੁਖਦਾਈ ਚਾਹੁੰਦਾ ਹੈ ਇਹ ਪ੍ਰਾਣੀ, ਸਾਰਿਆਂ ਦੀ ਚਰਨ ਧੂੜ ਬਣਿਆ ਰਹੇ। ਭਾਵ ਨਿਮਾਣਤਾ ਹੋਣੀ ਚਾਹੀਦੀ, ਨੀਵਾਂਪਨ। ਹੋਏ ਰਹੀਐ ਸਗਲ ਕੀ ਰੀਨਾ, ਰੀਨਾ ਦਾ ਅਰਥ ਹੈ ਧੂੜ, ਸਾਰਿਆਂ ਦੀ ਚਰਨ ਧੂੜ ਬਣ ਕੇ ਰਹਿ। ਘਟ ਘਟ ਰਮਈਆ ਸਭ ਮਹਿ ਚੀਨਾ। ਫਿਰ ਜਿਹੜਾ ਹੈ ਹਰ ਇੱਕ ਹਿਰਦੇ ਵਿੱਚ ਪਰਮਾਤਮਾ ਨੂੰ ਵਸਦਾ ਹੋਇਆ ਵੇਖ, ਹਰ ਇੱਕ ਹਿਰਦੇ ਵਿੱਚ। ਇਨ ਬਿਧ ਰਮਹੁ ਗੋਪਾਲ ਗੋਬਿੰਦ। ਇਸ ਪ੍ਰਕਾਰ ਪਰਮਾਤਮਾ ਦੀ ਇਬਾਦਤ ਦੇ ਵਿੱਚ ਆਪਣੇ ਆਪ ਨੂੰ ਜੋੜੋ। ਤਨ ਧਨ ਪ੍ਰਭ ਕਾ ਪ੍ਰਭ ਕੀ ਜਿੰਦ, ਕਿਉਂਕਿ ਇਹ ਤਨ ਵੀ ਰੱਬ ਦਾ ਹੈ, ਇਹ ਧਨ ਵੀ ਰੱਬ ਦਾ ਹੈ, ਇਹ ਜਿੰਦ ਵੀ ਰੱਬ ਦੀ ਹੈ। ਤੇ ਜਦੋਂ ਅਸੀਂ ਸਭ ਕੁਝ ਅਰਪਣ ਕਰਕੇ ਜਿਹੜਾ ਹੈ ਨਾ ਰੱਬੀ ਸਿਮਰਨ ਵਿੱਚ ਜੁੜਾਂਗੇ, ਸਾਡਾ ਅੰਦਰ ਛੇਤੀ ਜੁੜੇਗਾ। ਲਫ਼ਜ਼ ਤੇ ਸਾਰਿਆਂ ਨੂੰ ਯਾਦ ਹੈ ਬਚਨ ਜਿਹੜੇ ਨੇ, ਜੇਕਰ ਉਹ ਕਮਾਈ ਦੇ ਵਿੱਚ ਆ ਜਾਣ, ਸੱਚੀ ਗੱਲ ਸਿਮਰਨ ਜਿਹੜਾ ਹੈ ਕਰਨਾ ਬਹੁਤ ਸੌਖਾ ਹੋ ਜਾਵੇ, ਸੇਵਾ ਕਰਨੀ ਬਹੁਤ ਸੌਖੀ ਹੋ ਜਾਵੇ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪੁੱਛੋ, ਆਪਣੇ ਇੱਕ ਰਾਤ ਪਹਿਲਾਂ ਆਪਣੇ ਸਾਹਿਬਜ਼ਾਦਿਆਂ ਦੇ ਮੁਖ ਤੱਕਦੇ ਨੇ ਤੇ ਰੱਬ ਅੱਗੇ ਬੇਨਤੀ ਕਰਦੇ, ਕੀ ਕਹਿੰਦੇ? ਰੱਬ ਜੀ ਉੱਥੇ ਗਿਲਾ ਸ਼ਿਕਵਾ ਨਹੀਂ ਵੇਖੋ।
ਅੱਜ ਵੀ ਸਤਿਗੁਰੂ ਜੀ ਇਹੋ ਗੱਲ ਸਿਖਾ ਰਹੇ ਨੇ, ਕਹਿੰਦੇ ਸਭ ਕੁਝ ਰੱਬ ਦਾ ਹੈ, ਗੁਰੂ ਦਾ ਹੈ, ਮਾਣ ਕਾਹਦਾ ਫਿਰ ਭਾਈ? ਤੇ ਜਦੋਂ ਸਭ ਕੁਝ ਅਰਪਣ ਕਰਕੇ ਅਸੀਂ ਰੱਬ ਦਾ ਸਿਮਰਨ ਆਪਣੇ ਮੁਖ ਚੋਂ ਵਾਹਿਗੁਰੂ ਵੀ ਕਵਾਂਗੇ ਨਾ, ਸਾਡਾ ਰੋਮ ਰੋਮ ਜਿਹੜਾ ਹੈ ਸਿਮਰਨ ਵਿੱਚ ਜੁੜ ਜਾਏਗਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੋਏਗਾ ਕਿ ਅਸਲ ਦੇ ਵਿੱਚ ਨਾ ਤੇ ਸਰੀਰ ਮੇਰਾ, ਨਾ ਇਹਦੇ ਵਿੱਚ ਜਿਹੜੇ ਪ੍ਰਾਣ ਨੇ ਉਹ ਮੇਰੇ, ਨਾ ਇਹ ਘਰ ਮੇਰਾ, ਸੰਸਾਰ ਕੁਛ ਵੀ ਨਹੀਂ ਹੈ। ਇਹ ਰੱਬ ਦਾ ਹੈ, ਇਹ ਗੁਰੂ ਦਾ ਹੈ। ਤੇ ਜਦੋਂ ਇਹ ਗੱਲ ਹਿਰਦੇ ਵਿੱਚ ਹੋਏਗੀ, ਦ੍ਰਿੜ ਹੋਏਗੀ, ਤੇ ਫਿਰ ਆਪਾਂ ਜਿਹੜਾ ਹੈ ਜਦੋਂ ਸੇਵਾ ਸਿਮਰਨ ਵਿੱਚ ਜੁੜਾਂਗੇ, ਸੱਚੀ ਗੱਲ ਅੰਦਰ ਤੋਂ ਜਿਹੜਾ ਹੈ ਬਹੁਤ ਆਨੰਦ ਆਏਗਾ। ਤੇ ਇਤਿਹਾਸਕਾਰ ਜਿਵੇਂ ਕਹਿੰਦੇ ਸਤਿਗੁਰੂ ਆਪਣੇ ਸਾਹਿਬਜ਼ਾਦਿਆਂ ਦੇ ਮੁਖ ਤੱਕ ਕੇ ਰੱਬ ਅੱਗੇ ਬੇਨਤੀ ਕਰਦੇ ਨੇ, ਰੱਬਾ ਕਲ ਚਾਰ ਥੇ ਆਜ ਦੋ ਹੈ, ਕਲ ਇਹ ਵੀ ਨਹੀਂ रहेंगे, ਹਮ ਸ਼ੁਕਰ ਕਰੇਂਗੇ ਅਗਰ ਇਹ ਵੀ ਨਹੀਂ रहेंगे। ਭਾਵ ਕਹਿਣ ਤੋਂ ਮੇਰੇ ਤੇ ਹੈ ਹੀ ਨਹੀਂ, ਤੇਰੇ ਸੀ। ਕੱਲ ਚਾਰ ਸੀ ਤੇਰੇ ਦਿੱਤੇ ਹੋਏ, ਅੱਜ ਦੋ ਹੀ ਹੈ ਮੇਰੇ ਕੋਲ, ਤੇ ਮੈਨੂੰ ਪਤਾ ਹੈ ਕੱਲ ਇਹ ਵੀ ਨਹੀਂ ਰਹਿਣੇ, ਤੇ ਮੈਂ ਕੋਈ ਗਿਲਾ ਨਹੀਂ ਕਰਵਾ ਕਰਾਂਗਾ ਤੇਰੇ ਤੇ, ਤੇਰਾ ਏ। ਤੇ ਜੇ ਸੰਸਾਰ ਨੂੰ ਸਿਖਾਇਆ ਗੁਰੂ ਮਹਾਰਾਜ ਜੀ ਨੇ, ਤੇਰਾ ਤੁਝ ਕੋ ਸੌਂਪ ਤੇ, ਤੇ ਫਿਰ ਜਿਹੜਾ ਆਪ ਕਿਵੇਂ ਇਹ ਸ਼ਬਦ ਵਰਤ ਸਕਦੇ ਨੇ, ਮੇਰੇ ਨੇ? ਨਹੀਂ ਭਾਈ। ਹਾਂ, ਖਾਲਸੇ ਨੂੰ ਜ਼ਰੂਰ ਕਿਹਾ ਮੇਰਾ ਹੈ, ਖਾਲਸੇ ਨੂੰ ਜ਼ਰੂਰ ਕਿਹਾ, ਖਾਲਸਾ ਮੇਰਾ ਰੂਪ ਹੈ ਖਾਸ, ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੂੰ ਨਿਵਾਸ। ਇਸ ਕਰਕੇ ਸਤਿਗੁਰੂ ਜੀ ਕਹਿਣ ਲੱਗੇ ਇਹ ਵਿਧੀ ਹੈ ਭਾਈ, ਜਦੋਂ ਵੀ ਸਿਮਰਨ ਵਿੱਚ ਜੁੜੋ ਇਹ ਕਹੋ ਰੱਬ ਨੂੰ, ਗੁਰੂ ਨੂੰ ਕਹੋ, ਧੰਨ ਧੰਨ ਪ੍ਰਭ ਕਾ ਪ੍ਰਭ ਕੀ ਜਿੰਦ ਰਹਾਉ, ਆਠ ਪਹਿਰ ਹਰ ਕੇ ਗੁਣ ਗਾਓ। ਭਾਈ ਅੱਠੇ ਪਹਿਰ, ਅੱਠੇ ਪਹਿਰ ਤੋਂ ਭਾਵ ਹੁੰਦਾ ਚੌਵੀ ਘੰਟੇ ਰੱਬ ਦੇ ਗੁਣਾਂ ਨੂੰ ਗਾਉਂਦੇ ਰਿਹਾ ਕਰੋ। ਜੀ ਪ੍ਰਾਨ ਕੋ ਇਹ ਸੁਆਓ, ਸਾਡੀ ਜਿੰਦ ਸਾਡੇ ਪ੍ਰਾਣਾਂ ਦਾ ਇਹੋ ਹੀ ਮਨੋਰਥ ਹੈ ਕਿ ਅਸੀਂ ਰੱਬ ਰੱਬ ਕਰਦੇ ਰਹੀਏ। ਤਜ ਅਭਿਮਾਨ ਜਾਨ ਪ੍ਰਭ ਸੰਗ, ਪਹਿਲਾਂ ਆਪਣੇ ਅੰਦਰੋਂ ਹੰਕਾਰ ਦੂਰ ਕਰ, ਅਭਿਮਾਨ ਦੂਰ ਕਰ। ਹਰ ਇੱਕ ਚੀਜ਼ ਦਾ ਮਾਣ ਲਈ ਬੈਠਾ ਹੈ, ਹੇ ਜੀਵ ਇਹਨੂੰ ਦੂਰ ਕਰ ਤੇ ਅੰਗ ਸੰਗ ਜਿਹੜਾ ਵਸ ਰਿਹਾ ਰੱਬ ਹੈ ਨਾ, ਉਹਨੂੰ ਪਹਿਲਾਂ ਮਹਿਸੂਸ ਕਰ ਕਿ ਮੇਰੇ ਨੇੜੇ ਹੀ ਹੈ, ਦੂਰ ਨਹੀਂ ਹੈਗਾ।
ਸਾਧ ਪ੍ਰਸਾਦ ਹਰ ਸਿਉ ਮਨ ਰੰਗ, ਗੁਰੂ ਸਾਧੂ ਦੀ ਕਿਰਪਾ ਦੇ ਨਾਲ ਆਪਣੇ ਮਨ ਨੂੰ ਵਾਹਿਗੁਰੂ ਦੇ ਨਾਮ ਦੇ ਰੰਗ ਦੇ ਨਾਲ ਜਿਹੜਾ ਹੈ ਨਾ ਰੰਗ ਲੈ। ਜਿਨ ਤੂੰ ਕੀਆ ਤਿਸ ਕੋ ਜਾਨ, ਜਿਹਨੇ ਤੈਨੂੰ ਪੈਦਾ ਕੀਤਾ ਹੈ ਨਾ ਭਾਈ, ਉਹਦੇ ਨਾਲ ਸਾਂਝ ਪਾ, ਉਹਦੇ ਨਾਲ ਜਾਣ ਪਛਾਣ ਬਣਾ, ਭਾਵ ਉਹਨੂੰ ਜਾਣ, ਉਹਨੂੰ ਯਾਦ ਕਰ ਜਿਹਨੇ ਤੈਨੂੰ ਪੈਦਾ ਕੀਤਾ। ਆਗੈ ਦਰਗਾਹ ਪਾਵੈ ਮਾਨ, ਫਿਰ ਕੀ ਹੋਏਗਾ? ਇੱਥੇ ਵੀ ਸੁਖੀ ਹੋਏਗਾ। ਸਤਿਗੁਰੂ ਜੀ ਕਹਿੰਦੇ ਅੱਗੇ ਸੱਚੀ ਦਰਗਾਹ ਦੇ ਵਿੱਚ ਵੀ ਮਾਣ ਇੱਜ਼ਤ ਪ੍ਰਾਪਤ ਹੋਏਗਾ। ਮਨ ਤਨ ਨਿਰਮਲ ਹੋਏ ਨਿਹਾਲ, ਰਸਨਾ ਨਾਮ ਜਪਤ ਗੋਪਾਲ। ਜਦੋਂ ਰਸਨਾ ਰਾਹੀਂ ਵਾਹਿਗੁਰੂ ਦੇ ਨਾਮ ਦੀ ਇਬਾਦਤ ਕਰੇਗਾ, ਰੱਬ ਦੇ ਨਾਮ ਨੂੰ ਜਪੇਗਾ, ਸਤਿਗੁਰੂ ਜੀ ਕਹਿੰਦੇ ਤੇਰਾ ਮਨ ਵੀ ਨਿਰਮਲ ਹੋ ਜਾਏਗਾ, ਤੇਰਾ ਤਨ ਵੀ ਨਿਰਮਲ ਹੋ ਜਾਏਗਾ, ਭਾਵ ਪਵਿੱਤਰ ਹੋ ਜਾਏਗਾ। ਕਰ ਕਿਰਪਾ ਮੇਰੇ ਦੀਨ ਦਿਆਲਾ, ਸਾਧੂ ਕੀ ਮਨ ਮੰਗੈ ਰਵਾਲਾ। ਹੇ ਦੀਨਾਂ ਤੇ ਦਇਆ ਕਰਨ ਵਾਲੇ, ਕਿਤੇ ਮੇਰੇ ਤੇ ਵੀ ਤਰਸ ਕਰ, ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਸਾਧੂ ਦੀ ਜਿਹੜਾ ਨਾ ਭਾਵ ਗੁਰੂ ਸਾਧੂ ਦੀ, ਗੁਰਮੁਖ ਪਿਆਰਿਆਂ ਦੀ ਚਰਨ ਧੂੜ ਮੇਰਾ ਮਨ ਲੋਚਦਾ ਹੈ ਕਿ ਮਿਲ ਜਾਵੇ, ਕਿਤੇ ਐਸੀ ਕਿਰਪਾ ਕਰ। ਇਹ ਜ਼ਰੂਰੀ ਹੈ ਸੇਵਾ। ਦਸਮ ਪਾਤਸ਼ਾਹ ਮਹਾਰਾਜ ਜੀ ਨੇ ਖੁਦ ਹੱਥੀਂ ਸੇਵਾ ਕੀਤੀ ਸੀ। ਆਪ ਸਭ ਇਤਿਹਾਸ ਤੋਂ ਜਾਣੂ ਹੋ ਕਿ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਪਏ ਸਨ ਗੁਰੂ ਕੇ ਪਿਆਰੇ, ਸਾਹਿਬਜ਼ਾਦਿਆਂ ਦਾ ਜ਼ਿਕਰ ਨਹੀਂ ਉੱਥੇ, ਉੱਥੇ ਆਪਣੇ ਸੇਵਕਾਂ ਦੀ ਸੇਵਾ ਕਰਨ ਦਾ ਜ਼ਿਕਰ ਜ਼ਰੂਰ ਹੈ ਇਤਿਹਾਸ ਵਿੱਚ। ਐਸੀ ਸੇਵਾ ਕੋਈ ਰਹਿਬਰ ਕਰ ਹੀ ਨਹੀਂ ਸਕਦਾ। ਚੂਮਾ ਕਭੀ ਹਲਕੂਮ ਦਹਿਨ ਚੂਮਨੇ ਬੈਠੇ, ਜਬ ਪਾਏ ਤੀ ਆਏ ਤੋ ਚਰਨ ਚੂਮਨੇ ਬੈਠੇ। ਸਤਿਗੁਰੂ ਜੀ ਇੱਥੇ ਬਚਨ ਕਰਦੇ, ਮਾਲਕ ਜੀ ਕਹਿੰਦੇ ਮੇਰਾ ਮਨ ਲੋਚਦਾ ਹੈ ਗੁਰੂ ਸਾਧੂ ਦੀ ਚਰਨ ਧੂੜ ਵਾਸਤੇ, ਰੱਬੀ ਪਿਆਰਿਆਂ ਦੀ ਸੰਗਤ ਵਾਸਤੇ। ਹੋਹੋ ਦਿਆਲ ਦੇਹੋ ਪ੍ਰਭ ਦਾਨ, ਦਇਆ ਦੇ ਘਰ ਵਿੱਚ ਆ ਕੇ ਰੱਬ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਦਾਨ ਬਖਸ਼ੋ। ਨਾਨਕ ਜਪ ਜੀਵੈ ਪ੍ਰਭ ਨਾਮ, ਦਾਨ ਜਿਹੜਾ ਹੈ ਆਪ ਜੀ ਦੇ ਨਾਮ ਦਾ। ਐਸੀ ਕਿਰਪਾ ਕਰੋ ਮੈਨੂੰ, ਮੇਰੀ ਝੋਲੀ ਵਿੱਚ ਜਿਹੜਾ ਹੈ ਨਾਮ ਰੂਪੀ ਦਾਨ ਪਾਓ, ਜਿਹਦੇ ਰਾਹੀਂ ਮੈਂ ਸਿਮਰਨ ਕਰਕੇ ਨਾਮ ਜਪ ਕੇ ਜਿਹੜਾ ਹੈ ਅੰਦਰ ਤੋਂ ਜਿਉਂਦਾ ਰਵਾਂ। ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਅਸਲ ਦੇ ਵਿੱਚ ਅਵਸਥਾ ਬਣ ਆਵੇ। ਇਸ ਲਈ ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾਓ, ਅਸੀਂ ਸਵਾਸ ਸਵਾਸ ਜਿਹੜਾ ਹੈ ਉਹ ਤੁਹਾਡਾ ਨਾਮ ਜਪਦੇ ਰਹੀਏ। ਸਾਡੇ ਤੇ ਐਸੀ ਕਿਰਪਾ ਕਰੋ ਤੇ ਯਾਚਨਾ ਕਰੀਏ ਮਾਲਕ ਦੇ ਚਰਨਾਂ ਵਿੱਚ। ਸਤਿਗੁਰੂ ਕਰਨ ਕਾਰਨ ਸਮਰੱਥ ਦਇਆਰ, ਸਰਬ ਨਿਧਾਨ ਮਹਾ ਵਿਚਾਰ, ਨਾਨਕ ਨਾਨਕ ਬਖਸ਼ ਲਈਏ ਪ੍ਰਭ ਆਪ, ਸਦਾ ਸਦਾ ਏਕੋ ਹਰ ਜਾਪ। ਇੱਕ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜੀਏ। ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਮੁਬਾਰਕ ਜਨਮ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੇ ਗ੍ਰਹਿ ਵਿਖੇ ਮਾਲਕ ਅਕਾਲ ਪੁਰਖ ਦੀ ਕਿਰਪਾ ਦਾ ਸਦਕਾ ਸੋਲਾਂ ਸੌ ਇਕਿਆਨਵੇਂ ਈਸਵੀ ਦੇ ਵਿੱਚ ਹੋਇਆ। ਆਪ ਸਮੂਹ ਸਾਧ ਸੰਗਤ ਬਾਬਾ ਜੁਝਾਰ ਸਿੰਘ ਜੀ ਦੇ ਮੁਬਾਰਕ ਜੀਵਨ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਸੁਣ ਰਹੇ ਹੋ ਤੇ ਜਨਮ ਨੂੰ ਮਨਾ ਰਹੇ ਹੋ। ਦਾਸ ਵੱਲੋਂ, ਸਮੂਹ ਸਟਾਫ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਇਹਨਾਂ ਦੇ ਮੁਬਾਰਕ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।